ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. Hope ਤੁਸੀਂ ਸਾਰੇ ਘੈਂਟ ਹੋਵੋਗੇ, ਵਧੀਆ ਹੋਵੋਗੇ। ਤੇ ਆਪਾਂ ਸਕੂਲ ਤੋਂ ਆ ਗਏ, ਟਾਈਮ ਹੋ ਗਿਆ ਜੀ 3 ਵਜੇ ਦਾ ਤੇ ਮੈਂ ਕਰ ਰਹੀ ਹਾਂ ਬੱਚਿਆਂ ਦੀ ਵੇਟ। ਤੇ ਜਿਹੜਾ ਮੌਸਮ ਇੰਨਾ ਗੰਦਾ ਹੋਇਆ ਪਿਆ, ਇੰਨਾ ਅਜੀਬ ਜਿਹਾ ਲੱਗਦਾ ਨਾ, ਹਵਾ ਚੱਲ ਚੱਲ ਕੇ ਵਿਹੜੇ 'ਚ ਨਾ ਇੰਨੀ ਕੁ ਜ਼ਿਆਦਾ ਤੂੜੀ, ਮਿੱਟੀ, ਪਤਾ ਨਹੀਂ ਕੀ ਕੁਛ ਇਕੱਠਾ ਹੋ ਜਾਂਦਾ ਆ ਤੇ ਦੇਖਣ ਨੂੰ ਬੜਾ ਅਜੀਬ ਜਿਹਾ, ਮਤਲਬ ਇਹੋ ਜਿਹਾ ਮੌਸਮ ਹੈ ਕਿ ਬੜੀ ਅਜੀਬ ਜਿਹੀ ਫੀਲਿੰਗ ਆਉਂਦੀ ਹੈ ਵੀ ਰੁੱਖੀ ਰੁੱਖੀ ਜਿਹੀ। ਤੇ ਬੱਚੇ ਆਉਣ ਵਾਲੇ ਨੇ ਬਸ ਆਪਣੇ। ਤੇ ਵੈਨ ਮੈਨੂੰ ਲੱਗਦਾ ਆ ਗਈ, ਮੈਨੂੰ ਹਾਰਨ ਦੀ ਆਵਾਜ਼ ਸੁਣ ਰਹੀ ਆ। ਤੇ ਅਮਨ ਹੋਰੀ ਅੰਦਰ ਕਰ ਰਹੇ ਨੇ ਬਾਜ਼ਾਰ ਜਾਣ ਦੀ ਤਿਆਰੀ। ਤੇ ਲਓ ਜੀ, ਬੱਚਿਆਂ ਦੀ ਵੈਨ ਆ ਗਈ। ਓਏ ਓਏ ਓਏ, ਖੰਡ ਖੰਡ ਖੰਡ, ਆਹ ਗੱਲ ਗਲਤ ਆ ਤੁਹਾਡੀ ਫਿਰ। ਹੈਲੋ, ਪਹਿਲਾਂ ਸਤਿ ਸ਼੍ਰੀ ਅਕਾਲ ਬੋਲੋ ਸਾਰਿਆਂ ਨੂੰ।
ਹੈਲੋ ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ ਜੀ, ਤੇ ਫੇਰ ਅੱਗੇ ਆਲੋ ਆਲੋ ਫਤਿਹ, ਆਲੋ ਵਲੌਗ ਬਣਾਓ ਆਪਣਾ, ਬਣਾਉਂਦੇ ਲੈਂਦੇ ਜਾਓ, ਨਾਲੇ ਮੰਮਾ ਨੂੰ ਕਿਹਾ ਕਿ ਮੈਂ ਆ ਗਿਆ ਸਕੂਲ ਤੋਂ। ਚਲੋ। ਆਏ ਕਿੰਨੀ ਸੋਹਣੀ ਲੱਗਦੀ ਮੇਰੀ ਖੰਡ ਜੀ।
ਹੁਣ ਮੈਂ ਚੱਲਾਂ ਅੰਦਰ। ਚਲੋ। ਹਾਂਜੀ। ਇੱਧਰ।
ਓ ਵਾਓ!
ਓ ਵਾਓ! ਆਉਂਦਾ ਸਾਰੀ ਕੈਮਰਾ, ਆਉਂਦਾ ਸਾਰੀ ਕੈਮਰਾ।
ਮੈਂ ਦੇਖਿਆ, ਮੈਂ ਮੇਰੇ ਪੁੱਤ ਨੂੰ ਦੇਖਦਾ ਮੈਂ ਕਿੱਥੇ ਵੈਨ ਪਹੁੰਚ ਗਈ।
ਹੋਰ ਅਸੀਂ ਵੈਨ ਦੇਖਣ ਲੱਗੇ ਹਾਂ।
ਉਹ ਤਾਂ ਹੋ ਗਈ, ਉਹ ਤਾਂ ਮਤਲਬ ਉਹ ਤਾਂ ਚੇਂਜ ਕਰਤੀ ਉਹ ਤਾਂ।
ਬੰਦ ਹੋ ਗਈ। ਕਿਉਂ?
ਵੈਨ ਵੱਡੀ ਕਰਤੀ।
ਓ ਵੈਰੀ ਗੁੱਡ ਫਿਰ ਤਾਂ।
ਫਿਰ ਹੁਣ ਤੁਸੀਂ ਮੰਜੀ ਲੈ ਜਾਇਆ ਕਰੋ, ਮੰਜੀ ਲਾ ਕੇ ਬਹਿ ਜਾਇਆ ਕਰੋ।
ਹੈ ਤਾਂ ਉਵੇਂ ਦੀ ਹੈ, ਬਸ ਚੌੜਾਈ ਬਹੁਤ ਉਹਦੀ।
ਚੌੜੀ ਹੈ।
ਉਹ ਜਿਹੜੀ ਪਿਛਲੀ ਸੀਗੀ, ਉਹ ਚ 16 ਸੀਟਾਂ ਸੀਗੀਆਂ।
ਪਿੱਛੇ ਮਿਲ ਗਿਆ।
ਇਹ ਚ 26 ਸੀਟਾਂ ਨੇ।
ਤੁਸੀਂ ਸੈਂਟਰ 'ਚ ਬੈਠਿਆ ਕਰੋ ਫਤਿਹ।
ਮੈਂ ਨਹੀਂ।
ਇਹ ਐਂਡ ਤੇ ਆਏ ਐਤਕੀ।
ਨਹੀਂ, ਐਤਕੀ ਕਿਉਂ ਮਤਲਬ?
ਉਹ ਐਂਡ ਦੀ।
ਹਾਂਜੀ, ਮੇਰੀ ਘੁੱਗਨੋ ਆ ਗਈ ਜੀ। ਅੱਜ ਕਿਵੇਂ ਰਿਹਾ ਮੇਰੇ ਪੁੱਤ ਦਾ ਸਕੂਲ?
ਵਧੀਆ।
ਵਧੀਆ। ਅੱਜ ਕੀ ਕੀਤਾ? ਅੱਛਾ, ਰੱਖਤੀਆਂ ਸਾਰੀਆਂ ਬੁੱਕਸ ਲਾਕਰ ਦੇ ਵਿੱਚ? ਹਾਂਜੀ, ਥੱਕੇ ਪਏ ਸੀ?
ਇਹ ਮੈਂ ਰੱਖਿਆ ਨਹੀਂ।
ਕਿਉਂ?
ਹੋਮਵਰਕ ਕਰਾਉਣਾ ਸੀ।
ਅੱਛਾ, ਫੇਰ ਅੱਜ ਕਿੰਨਾ ਕੁ ਹੋਮਵਰਕ ਮਿਲਿਆ ਤੁਹਾਨੂੰ?
ਬਹੁਤ ਸਾਰਾ।
ਬਹੁਤ ਸਾਰਾ। ਹੁਣ ਕੀ ਪੀਓਗੇ? ਇੱਧਰ ਆਓ, ਕੀ ਪੀਓਗੇ?
ਮੈਂਗੋ।
ਅੱਛਾ, ਮੈਂਗੋ ਤਾਂ ਖਤਮ ਹੋ ਗਏ। ਹੈ ਨਹੀਂ ਮੈਂਗੋ, ਸੱਚੀ ਕਹਿ ਰਹੀ ਹਾਂ। ਹੈਂ, ਬਣਾ ਦੋ, ਨਹੀਂ ਬਣਾਓ ਤੇ ਪੀਓ। ਕੱਲ੍ਹ ਤੋਂ ਮੈਂ ਸਹੁੰ ਪਾਈ ਸੀ, ਤੁਹਾਡਾ ਕੋਈ ਕੰਮ ਕਰਨਾ ਨਹੀਂ ਕਰਨਾ, ਕਿਉਂਕਿ ਜਦੋਂ ਮਾਸੀ ਬੁਲਾਉਂਦੀ ਹੈ ਤਾਂ ਮਾਸੀ ਦੇ ਆਖੇ ਨਹੀਂ ਕੋਈ ਲੱਗਦਾ ਹੈਗਾ। ਇੱਧਰ ਬੋਲੋ ਹੁਣ, ਹੁਣ ਕਾਹਤੋਂ ਮੂੰਹ ਲੁਕਾਉਂਦੇ ਫਿਰਦੇ ਕੈਮਰੇ ਪਿੱਛੇ, ਹੈਂ?
ਨਹੀਂ।
ਇਹ ਦੇਖ ਲੈ ਫਿਰ, ਕੱਲ ਮੰਮਾ ਨੇ ਕੀ ਕਿਹਾ ਸੀ? ਸ਼ੂਜ਼ ਦੇ ਵਿੱਚ ਪਾਣੀ ਆ, ਪਤਾ ਨਾ ਕੱਲ ਵੀਰੇ ਦੀ ਮਿਲੀ ਨਹੀਂ ਹੈਗੀ ਸੌਕਸ।
ਮੇਰੀ ਮਿਲ ਜੂਗੀ।
ਕੀ?
ਮਿਲ ਜੂਗੀ।
ਕਿੱਥੋਂ ਮਿਲ ਜੂਗੀ?
ਮਿਲ ਜੂਗੀ ਜਿੱਥੇ ਮਿਲਣੀ।
ਅੱਜ ਹੋਮਵਰਕ ਦਿਖਾਓ, ਕੀ ਕੀ ਕੀਤਾ।
ਉਹ ਮੈਂ ਨਹੀਂ ਦਿਖਾਉਂਦਾ।
ਕਿਉਂ?
ਨਹੀਂ।
ਲਓ ਜੀ, ਆਪਣੀ ਚਾਹ ਬਣ ਗਈ ਤੇ ਨਾਲ ਆਪਾਂ ਲੈ ਲਏ ਛੋਲੇ। ਇੱਕ ਆਹ ਭਾਂਡਿਆਂ ਨੂੰ ਪਤਾ ਨਹੀਂ ਕੀ ਹੁੰਦਾ, ਆਹ ਵਾਲੇ ਭਾਂਡੇ ਜਿੰਨੇ ਮਰਜ਼ੀ ਕਹੋ ਖਰਾਬ ਨਹੀਂ ਹੁੰਦੇ, ਬਟ ਫਿਰ ਵੀ ਆ ਦੇਖੋ ਕਿੱਦਾਂ ਦਾਗ ਪੈ ਜਾਂਦੇ ਆ ਕੌਲੀਆਂ ਦੇ ਉੱਪਰ। ਤੇ ਜਿਹੜੇ ਚਾਹ ਨਾਲ ਆਪਾਂ ਇਸ ਟਾਈਮ ਛੋਲੇ ਥੋੜੇ ਜਿਹੇ ਖਾਣੇ ਨੇ, ਉਹ ਤਾਂ ਖਾਣੇ ਨੇ ਤਾਂ ਕਿ ਅਸੀਂ ਓਵਰ ਈਟ ਨਾ ਕਰੀਏ, ਜ਼ਿਆਦਾ ਭੁੱਖ ਨਾ ਲੱਗੇ। ਪਰ ਅੱਜ ਪਤਾ ਨਹੀਂ ਕੀ ਹੋਇਆ ਸੀਗਾ ਸਕੂਲ 'ਚ, ਜਦੋਂ ਮੈਂ ਆਪਣੇ ਓਟਸ ਖਾਧੇ, ਉਸ ਤੋਂ ਇੱਕ ਨਾ ਉਹਦੀ ਥੋੜੀ ਕਾਲੀ ਮਿਰਚ ਸਵੇਰੇ ਮੇਰੇ ਤੋਂ ਜ਼ਿਆਦਾ ਪੈ ਗਈ ਸੀਗੀ ਤੇ ਉਹਦੇ ਕਰਕੇ ਨਾ ਥੋੜੀ ਜੀ ਜਲਨ ਜੀ ਹੋਣ ਲੱਗ ਗਈ, ਜਿੱਦਾਂ ਐਸਿਡ ਟਾਈਪ ਜਿਹਾ ਨਹੀਂ ਬਣ ਜਾਂਦਾ। ਬਟ ਫਿਰ ਪਤਾ ਨਹੀਂ ਕੀ ਹੋਇਆ, ਉਸ ਤੋਂ ਬਾਅਦ ਮੈਨੂੰ ਭੁੱਖ ਵੀ ਬੜੀ ਲੱਗਣ ਲੱਗ ਗਈ ਤੇ ਫਿਰ ਮੈਂ ਹਾਫ ਰੋਟੀ ਲੈ ਕੇ ਗਈ ਸੀ ਤੇ ਮੈਂ ਉਹ ਖਾ ਲਈ ਫਟਾਫਟ। ਤੇ ਬਾਕੀ ਤੁਹਾਨੂੰ ਅਗਰ ਲੱਗਦਾ ਵੀ ਇਹ ਭੁੱਖ ਤਾਂ ਕੁਝ ਹੈਲਦੀ ਹੀ ਖਾਓ, ਕੁਝ ਇਹੋ ਜਿਹੀ ਚੀਜ਼ ਨਾ ਖਾਓ, ਕਿਉਂਕਿ ਕਈ ਵਾਰੀ ਕੀ ਹੁੰਦਾ, ਆਪਾਂ ਨੂੰ ਸ਼ਾਮ ਨੂੰ ਜਦੋਂ ਭੁੱਖ ਲੱਗ ਜਾਂਦੀ ਨਾ ਤੇ ਆਪਾਂ ਕੋਈ ਨਾ ਕੋਈ ਇਹੋ ਜਿਹੀ ਚੀਜ਼ ਫਟਾਫਟ ਚੱਕ ਕੇ ਖਾ ਲੈਂਦੇ ਆ, ਫਿਰ ਜਿਹੜੀ ਆਪਾਂ ਨੂੰ ਸਾਹਮਣੇ ਕੋਈ ਦਿਖ ਜਾਂਦੀ ਹੈ ਹਨਾ, ਤੇ ਉੱਥੇ ਫਿਰ ਸਾਰਾ ਕੰਮ ਖਰਾਬ ਹੋ ਜਾਂਦਾ ਆ। ਤੇ ਇਹ ਇੱਧਰ ਆਪਾਂ ਨੇ ਦਾਲ ਧਰਤੀ, ਅੱਜ ਬਣਾਉਣੀ ਸੀ ਦਾਲ ਰਾਈਸ। ਤੇ ਫਤਿਹ ਸਿੰਘ ਜੀ ਸਕੂਲ ਤੋਂ ਆ ਕੇ ਸੌਂ ਗਏ ਨੇ ਤੇ ਪਰਨੀਤ ਸਿੰਘ ਜੀ ਆਪਣਾ ਇੱਧਰ ਇੰਜੋਏ ਕਰ ਰਹੇ ਫ੍ਰੀ ਟਾਈਮ, ਕਿਉਂਕਿ ਫਤਿਹ ਸੁੱਤਾ ਪਿਆ ਆ। ਤੇ ਪਰਨੀਤ ਨੂੰ ਇਹ ਆ, ਪਰਨੀਤ ਮੈਨੂੰ ਨਾ ਐ ਕਰ ਰਿਹਾ ਕਿ ਨਹੀਂ ਨਹੀਂ ਮਾਸੀ, ਨਹੀਂ ਨਹੀਂ ਮਾਸੀ। ਤੇ ਪਰਨੀਤ, ਮੈਂ ਅੱਜ ਇੱਕ ਚੀਜ਼ ਸੋਚੀ ਹੈ ਤੇ ਤੂੰ ਦੱਸੀ ਮੈਨੂੰ ਕੀ ਕਰਨਾ ਚਾਹੀਦਾ।
ਮੈਨੂੰ ਕੁਛ ਖਾਣ ਨੂੰ ਲਿਆ ਕੇ ਦੋ ਪਹਿਲਾਂ।
ਕੀ ਦਵਾਂ ਖਾਣ ਨੂੰ?
ਭੁੱਖ ਲੱਗ ਰਹੀ ਹੈ।
ਹੈਂ?
ਭੁੱਖ ਲੱਗ ਰਹੀ ਹੈ।
ਭੁੱਖ ਲੱਗ ਰਹੀ ਹੈ? ਛੋਲੇ ਖਾ ਲੈ। ਚਲ ਆ ਜਾ, ਮੈਂ ਤੈਨੂੰ ਛੋਲੇ ਪਾ ਕੇ ਦਵਾਂ ਔਰ ਮਿਕਸਰ ਬਣਾ ਕੇ ਦਵਾਂ ਛੋਲਿਆਂ ਦਾ, ਬੜਾ ਘੈਂਟ ਬਣੇਗਾ। ਆ ਜਾ ਮੇਰਾ ਪੁੱਤ, ਫਿਰ ਮੇਰੀ ਚਾਹ ਠੰਡੀ ਹੋ ਜਾਏ।
ਮੈਨੂੰ ਪਤਾ ਵਲੌਗ ਬਣਾ ਨਾ।
ਆਹੋ, ਵਲੌਗ ਵੀ ਬਣਾ ਦੇ, ਮੇਰਾ ਵੀ ਫਾਇਦਾ ਹੋ ਜੇ ਨਾਲ। ਆਹ ਦੇਖ ਲਓ, ਐ ਕਰਦੇ ਨੇ। ਤੇ ਇਹਨਾਂ ਚੀਜ਼ਾਂ ਤੋਂ ਹੀ ਸੱਤ ਕੇ, ਇਹਨਾਂ ਚੀਜ਼ਾਂ ਤੋਂ ਹੀ ਮੈਂ ਅੱਕ ਕੇ ਫੈਸਲਾ ਲਿਆ ਵੀ ਮੈਂ ਵਲੌਗਿੰਗ ਨਾ ਕਰਾਂ ਤੇ ਚੰਗੀ ਗੱਲ ਹੈ। ਮੇਰੇ ਵੱਸ ਦੀ ਖੇਡ ਹੈ ਨਹੀਂ, ਕਿਉਂਕਿ ਇੱਕ ਤਾਂ ਮੈਂ ਹੁੰਨੀ ਇਕੱਲੀ ਆ ਕਿ ਅਮਨ ਹੋਣਾਂ ਨੇ ਕੰਮ ਹੁੰਦਾ, ਉਹ ਚਲੇ ਜਾਂਦੇ ਬਾਜ਼ਾਰ ਸ਼ਾਮ ਨੂੰ ਹਨਾ, ਤੇ ਬੱਚੇ ਨੇ ਉਹ ਆਪਣਾ ਲੱਗੇ ਰਹਿੰਦੇ ਨੇ। ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਕੰਮ ਕਰਾਂ ਕਿ ਮੈਂ ਵਲੌਗ ਬਣਾਵਾਂ, ਕਿਉਂਕਿ ਨਾ ਮੇਰੇ ਕੋਲ ਕੋਈ ਕੈਮਰਾ ਫੜਨ ਵਾਲਾ ਹੁੰਦਾ ਏ, ਕਈ ਵਾਰੀ ਕੰਮ ਵੀ ਹੁੰਦਾ ਆ ਤੇ ਫਿਰ ਆਪਾਂ ਨੂੰ ਟਾਈਮ ਵੀ ਨਹੀਂ ਮਿਲਦਾ ਹੈਗਾ। ਤੇ ਬੜਾ ਮੁਸ਼ਕਲ ਟਾਈਮ ਕੱਢ ਕੇ ਵਲੌਗ ਬਣਾਉਣਾ ਪੈਂਦਾ। ਸੋ ਮੈਨੂੰ ਲੱਗਦਾ ਇਹ ਵੀ ਮੇਰਾ ਅੱਜ ਆਖਰੀ ਵਲੌਗ ਹੀ ਹੋਊਗਾ, ਸਾਰੇ ਜਣੇ ਵੇਖ ਲਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਮੈਂ ਸੱਚੀ ਸੋਚ ਰਹੀ ਆ ਤੇ ਕੱਲ ਤੇ ਮੈਂ ਪੱਕਾ ਨਹੀਂ ਪਾਣਾ ਹੈਗਾ ਵਲੌਗ। ਮੈਂ ਸੱਚੀ ਜੀ ਕਰਦਾ ਹੈਗਾ, ਮੈਂ ਰੋਜ਼ ਸੋਚਦੀ ਪਰ ਮੈਂ ਰੋਜ਼ ਧੱਕੇ ਧੁੱਕੇ ਦੇ ਨਾਲ ਪਾ ਦਿੰਨੀ ਆ।
ਉਧਰ ਦੀ ਬਣਾਓ, ਮੈਂ ਕਿਹਾ।
ਪਰਨੀਤ ਬਹੁਤ ਖੁਸ਼ ਹੈ ਵੀ ਹਾਂ ਮਾਸੀ ਇਦਾਂ ਕਹਿ ਰਹੇ ਨੇ ਵੀ ਤੁਸੀਂ ਵਲੌਗ ਨਾ ਪਾਇਆ ਕਰੋ, ਹਨਾ।
ਹੁਣ ਤੁਸੀਂ ਪੁਰਤਗਾਲ ਜਾ ਕੇ ਸ਼ੁਰੂ ਕਰਿਓ।
ਹਾਂ, ਮੈਂ ਵੀ ਇਹੀ ਸੋਚੀ ਮੈਂ ਪੁਰਤਗਾਲ ਜਾ ਕੇ, ਕਿਉਂਕਿ ਉੱਥੇ ਤੇਰੇ ਚਾਚੂ ਨੇ, ਉਹ ਮੇਰਾ ਸਾਥ ਦੇਣਗੇ।
ਹੋਰ।
ਤੇ ਅਸੀਂ ਕਿਤੇ ਘੁੰਮਣ ਫਿਰਨ ਵੀ ਜਾਇਆ ਕਰਾਂਗੇ ਤੇ ਮੈਂ ਹੁਣ ਉਦੋਂ ਹੀ ਵਲੌਗ ਪਾਇਆ ਕਰਾਂ। ਤੇ ਤੂੰ ਅੱਜ ਐਂ ਕਰ ਫਿਰ, ਅੱਜ ਆਖਰੀ ਵਲੌਗ ਹੀ ਹੈ ਤਾਂ ਆਪਣਾ ਉਹੀ ਕਰ ਦੇ। ਆ ਬਣਾ, ਮੈਂ ਤੈਨੂੰ ਛੋਲੇ ਦਵਾਂ। ਛੇਤੀ ਕਰ, ਨਹੀਂ ਤੇ ਮੈਂ ਚਾਹ ਠੰਡੀ ਹੋ ਰਹੀ ਪੁੱਤ।
ਅੱਧੇ ਕੁ ਘੰਟੇ ਬਾਅਦ ਤੁਸੀਂ ਐਂ ਬੋਲੋਗੇ ਵੀ ਨਹੀਂ ਨਹੀਂ, ਇਹ ਤਾਂ ਮੈਂ ਮਜ਼ਾਕ ਕਰਦੀ ਸੀ।
ਨਹੀਂ, ਮੈਂ ਤੇ ਕਿਹਾ, ਮੈਂ ਇਹਦੇ 'ਚ ਦੇਖੋ, ਇਹ 'ਚ ਕੋਈ ਮਜ਼ਾਕ ਨਹੀਂ ਹੈਗਾ। ਮੈਨੂੰ ਸੱਚੀ ਬੜੀ ਪ੍ਰੋਬਲਮ ਆਉਂਦੀ ਆ। ਆਹ ਦੇਖੋ, ਹੁਣ ਮੈਂ ਤੁਹਾਡੇ ਸਾਹਮਣੇ ਮੈਂ ਕਿੰਨੇ ਤਰਲੇ ਮਾਰੇ ਨੀਤ ਦੇ। ਬਾਹਰ ਪਤਾ ਨਹੀਂ ਕੌਣ, ਮੈਂ ਦਰਵਾਜ਼ਾ ਬੰਦ ਕਰ ਦਿੰਦੀ ਹਾਂ। ਸੱਚ ਆਪਾਂ ਨੂੰ ਕਮੈਂਟ ਆਏ ਵੀਡੀਓ ਤੇ, ਉਹ ਪੁੱਛ ਰਹੇ ਸੀਗੇ ਵੀ ਪੁਰਤਗਾਲ ਦਾ, ਪਰਨੀਤ ਇੱਧਰ ਆ ਜਾ, ਪਰਨੀਤ ਉਧਰੋਂ ਭੱਜ ਰਿਹਾ ਵੀ ਮਾਸੀ ਦਾ ਹੋਰ ਜਾਣਕਾਰੀ ਦੇਣ ਲੱਗ ਗਏ। ਤੁਸੀਂ ਪੁੱਛ ਰਹੇ ਸੀਗੇ ਪੁਰਤਗਾਲ ਬਾਰੇ, ਉਹ ਤੁਹਾਨੂੰ ਅਸੀਂ ਦੱਸਾਂਗੇ ਸਾਰਾ, ਬੈਕ ਕੇ ਪ੍ਰੋਪਰ ਵੀਡੀਓ ਬਣਾ ਦਾਂਗੇ ਕਿ ਕੀ ਕਿੰਨਾ ਖਰਚਾ ਆਇਆ ਹਨਾ, ਕਿੱਦਾਂ ਗਏ, ਕਿਹੜੇ ਵੀਜ਼ੇ ਤੇ ਗਏ, ਤੇ ਉਹ ਤੁਹਾਨੂੰ ਦੱਸਾਂਗੇ ਸਾਰਾ। ਪਰ ਉਹ ਏਦਾਂ ਕਾਹਲੀ ਕਾਹਲੀ ਦੱਸਣ 'ਚ ਕੋਈ ਫਾਇਦਾ ਨਹੀਂ ਆਣਾ, ਤੁਹਾਨੂੰ ਕੁਝ ਪਤਾ ਨਹੀਂ ਲੱਗਣਾ ਹੈਗਾ। ਹਾਂ, ਪਰ ਇੱਕ ਤੁਸੀਂ ਇਹ ਪੁੱਛ ਰਹੇ ਸੀਗੇ ਵੀ ਪੈਸਾ ਕਿੰਨਾ ਕੁ ਬਣ ਜਾਂਦਾ ਹੈ। ਤੇ ਇਹਦੇ ਵਾਸਤੇ ਤੇ ਮੈਂ ਇਹੀ ਕਹਾਂਗੀ, ਦੇਖੋ ਆਪਣੇ ਮਨ ਦੀ ਸੰਤੁਸ਼ਟੀ ਹੋਈ ਹੈ ਤੇ ਉਹ ਆ ਜਾਏ ਤੇ 10,000 ਚ ਵੀ ਆ ਜਾਏ, ਤੇ ਨਾ ਆਵੇ ਤੇ 2 ਲੱਖ ਚ ਵੀ ਨਹੀਂ ਆਉਂਦੀ, 3 ਲੱਖ ਚ ਵੀ ਨਹੀਂ ਆਉਂਦੀ ਹੈਗੀ, ਹਨਾ। ਤੇ ਬਾਕੀ ਹਾਂ, ਜੇ ਮੈਂ ਕਹਾਂ ਤੇ ਵਧੀਆ ਬਣ ਜਾਂਦਾ ਹੈ ਜੀ, ਇਹੋ ਜਿਹੀ ਕੋਈ ਚੀਜ਼ ਨਹੀਂ ਹੈਗੀ ਕਿ ਆਪਾਂ ਜਿੱਥੇ ਮਿਹਨਤ ਕਰੀਏ ਤੇ ਆਪਾਂ ਨੂੰ ਕੁਝ ਮਿਲੇ ਨਾ। ਤੇ ਹੁਣ ਦੇਖੋ, ਇਹ ਮਾਸੀ ਦਾ ਸਾਥ ਨਹੀਂ, ਕਿਉਂਕਿ ਕੱਲ ਫਤਿਹ ਤੇ ਪਰਨੀਤ ਨੇ ਮੇਰੇ ਨਾਲ ਬਹੁਤ ਜ਼ਿਆਦਾ ਮਾੜੀ ਕੀਤੀ। ਮੈਂ ਇੰਨੇ ਤਰਲੇ ਕੀਤੇ, ਮੇਰਾ ਵਲੌਗ ਬਣਾ ਦਿਓ, ਹਾਂ ਪਲੀਜ਼ ਮੇਰਾ ਵਲੌਗ ਬਣਾ ਦਿਓ।
ਇੱਕ ਮਿੰਟ, ਮੈਂ ਤਾਂ ਕੱਲ ਸੁੱਤਾ ਪਿਆ ਸੀ।
ਤੇ ਇਹ ਆਏ ਨਹੀਂ ਹੈਗੇ।
ਮੈਨੂੰ ਕਦ ਕਿਹਾ?
ਠੀਕ ਹੈ, ਬਾਅਦ ਚ ਸੁੱਤਾ ਸੀ ਇਹ।
ਹਾਂ, ਫਿਰ ਐਂ ਕਹੋ ਨਾ।
ਤੇ ਮੈਂ ਸੋਚਿਆ ਸੀਗਾ ਇਹਨਾਂ ਨੂੰ ਮੈਂ ਕਹਿਣਾ ਕਿ ਆਪਣੇ ਕੰਮ ਤੁਸੀਂ ਆਪ ਹੀ ਕਰਿਆ ਕਰੋ, ਹਨਾ, ਪਰ ਫੇਰ ਉਹੀ ਬੱਚੇ ਨੂੰ ਮੈਨੂੰ ਤਰਸ ਆ ਜਾਂਦਾ। ਤੇ ਹੁਣ ਦੇਖ ਲਓ, ਮੈਂ ਆਪਣੀ ਚਾਹ ਛੱਡ ਕੇ ਪਹਿਲਾਂ ਮੈਂ ਪਰਨੀਤ ਦਾ ਕੰਮ ਕਰ ਰਹੀ ਹਾਂ ਕਿ ਕਹਿੰਦਾ ਮਾਸੀ ਮੈਨੂੰ ਭੁੱਖ ਲੱਗੀ, ਕਿਉਂਕਿ ਮੈਨੂੰ ਟੈਨਸ਼ਨ ਪਈ ਰਹਿੰਦੀ ਕਿ ਹਾਏ ਬੱਚਿਆਂ ਨੂੰ ਭੁੱਖ ਲੱਗੀ ਹੈ, ਵਿਚਾਰੇ ਕਿਤੇ ਹੋਈ ਨਾ ਫਿਰਦੇ ਰਹਿਣ, ਹਨਾ। ਵੈਸੇ ਇੰਨੇ ਕੁ ਕੈਪੇਬਲ ਹੈਗੇ ਨੇ ਕਿ ਖੁਦ ਚੱਕ ਕੇ ਚੀਜ਼ਾਂ ਖਾ ਸਕਦੇ ਨੇ। ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆ ਮੇਰਾ ਵੀ ਖਾਣ ਨੂੰ ਬਹੁਤ ਜੀ ਕਰਦਾ, ਪਰ ਮਿੱਠਾ ਆਪਾਂ ਨੇ ਨਹੀਂ ਖਾਣਾ ਹੈਗਾ। ਕੀ ਕਰੀਏ ਜੀ, ਮਜਬੂਰੀ ਹੈ।
ਮਜਬੂਰੀ ਐਸੀ ਚੀਜ਼ ਰੱਬਾ, ਬੰਦਾ ਰੋਲ ਦਿੰਦੀ ਆ ਚੋਟੀ ਦਾ।
ਬਸ ਐਵੇਂ ਥੋੜੀ ਕਿਤੇ ਗੱਲਾਂ ਕਰਨੀਆਂ ਹੁੰਦੀਆਂ ਨੇ। ਇਹ ਜਿਹੜੀਆਂ ਚੀਜ਼ਾਂ ਨੇ, ਇਹ ਸਹੀ ਨੇ। ਬਾਕੀ ਜੇ ਮੈਂ ਨਾ ਵੀ ਪਾਇਆ ਵਲੌਗ, ਤੁਸੀਂ ਮੈਨੂੰ ਇੱਧਰ ਉੱਧਰ ਅਮਨ ਹੋਰਾਂ ਦੇ ਵਲੌਗ 'ਚ ਥੋੜਾ ਬਹੁਤਾ ਦੇਖ ਲਿਆ ਕਰੋਗੇ, ਉੱਥੇ ਮੈਂ ਤੁਹਾਨੂੰ ਮਿਲ ਪਿਆ ਕਰਾਂਗੀ, ਕੋਸ਼ਿਸ਼ ਕਰਿਆ ਕਰਾਂਗੀ, ਠੀਕ ਹੈ। ਬਾਕੀ let's see ਕੀ ਬਣਦਾ ਆ। ਤੇ ਹੁਣ ਮੈਂ ਆਪਣੀ ਪੀਵਾਂ ਜਾ ਕੇ ਚਾਹ ਤੇ ਪਰਨੀਤ ਸਿੰਘ ਨੂੰ ਰਿਵਿਊ ਲਈਏ। ਹਾਂਜੀ, ਕਿਵੇਂ ਲੱਗ ਰਿਹਾ? ਟੇਸਟੀ ਲੱਗ ਰਿਹਾ? ਦੇਖੋ, ਅਸੀਂ ਨਾ ਇਹ ਚਾਹ ਆਪਾਂ ਤਾਂ ਫੁੱਲੜੀਆਂ ਕਹਿੰਦੇ ਆ, ਬਾਕੀਆਂ ਦਾ ਮੈਨੂੰ ਪਤਾ ਨਹੀਂ ਕੀ ਕਹਿੰਦੇ ਨੇ। ਇਹ ਮਿਕਸ ਕਰਕੇ ਛੋਲਿਆਂ ਨਾਲ, ਮੈਂ ਸੋਚ ਰਹੀ ਮੈਂ ਪਿਓਰ ਗੁੜ ਮੰਗਵਾਵਾਂ, ਉਹ ਛੋਲਿਆਂ 'ਚ ਮਿਕਸ ਕਰਕੇ ਮੈਂ ਖਾ ਸਕਦੀ ਹਾਂ, ਹਨਾ। ਮੰਮਾ ਹੋਰਾਂ ਨੂੰ ਕਹੀਂ ਕਿ ਉਹ ਜਿਹੜਾ ਰਸਤੇ 'ਚ ਨਹੀਂ ਹੈਗਾ ਭਰਾਵਾਂ ਦਾ ਘਲਾੜ, ਕਿ ਉੱਥੋਂ ਮੰਮਾ ਗੁੜ ਲੈ ਕੇ ਆਇਓ।
ਆਪ ਨਾ ਕੁਛ ਕਹੋ। ਵਾਰੀ ਵਾਰੀ ਮੇਰਾ
ਠੀਕ ਹੈ, ਚੇਤਾ ਕਰਾ ਦੀਂ। ਚਲੋ ਜੀ, ਆਪਾਂ ਆਪਣੀ ਚਾਹ ਪਾਣੀ ਪੀਏ। ਫਤਿਹ ਸਿੰਘ ਜੀ ਆ ਸੌਂ ਗਏ। ਜਦੋਂ ਫਤਿਹ ਸੌਂ ਜਾਂਦਾ ਤੇ ਅੱਧੀ ਰੌਣਕ ਘਟ ਜਾਂਦੀ ਹੈ। ਤੇ ਟਿੰਡੀ ਜੀ ਛਿੱਤੀ ਪਈ ਹੈ ਮੇਰੀ। ਇਹ ਆਹ ਦੇਖੋ ਟਿੰਡੀ ਕਿਵੇਂ ਸੁੱਤੀ ਹੋਈ ਹੈ, ਟਿੰਡੀ ਸੁੱਤੀ ਪਈ ਹੈ। ਚੋਜੋ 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 ਚੋਜੋ, ਓਏ ਹੋਏ। ਤੇ ਚਲੋ ਜੀ, ਮੈਂ ਆਪਣੀ ਕਰਾਂ ਚਾਹ ਇੰਜੋਏ ਹੁਣ। ਅੱਜ ਵੀ ਮੈਂ ਸੋਚਿਆ ਸੀ ਵਲੌਗ ਨਹੀਂ ਪਾਣਾ, ਪਰ ਫੇਰ ਸੋਚਿਆ ਕਿ ਚਲੋ ਪਾ ਹੀ ਦਿੰਨੇ ਆ। ਹਾਏ ਵਾਹਿਗੁਰੂ, ਕੌਣ ਯਾਦ ਕਰਦਾ ਹੋਣਾ ਮੈਨੂੰ? ਬਲਿੰਦਰ ਯਾਦ ਕਰਦਾ ਹੋਣਾ, ਜਾਂ ਮੇਰੀ ਮਾਂ ਯਾਦ ਕਰਦੀ ਹੋਣੀ ਹੈ, ਹਨਾ, ਜਾਂ ਮੇਰਾ ਭਰਾ ਯਾਦ ਕਰਦਾ ਹੋਣਾ। ਇਸ ਤੋਂ ਇਲਾਵਾ ਤੀਜਾ ਬੰਦਾ ਮੈਨੂੰ ਕੋਈ ਯਾਦ ਨਹੀਂ ਕਰਦਾ ਹੈਗਾ। ਤੇ ਇਸ ਟਾਈਮ ਬੜਾ ਵਧੀਆ ਲੱਗਦਾ, ਜੀ ਕਰਦਾ ਕਿ ਬਾਹਰੇ ਜਾ ਕੇ ਬਹੀਏ, ਪਰ ਘਰਾਂ ਦੇ ਕੰਮਾਂ ਧੰਦਿਆਂ ਨੇ ਬੰਨ੍ਹ ਕੇ ਰੱਖਿਆ ਹੋਇਆ ਆਪਾਂ ਨੂੰ, ਕਿਧਰੇ ਨਹੀਂ ਜਾਇਆ ਜਾਂਦਾ। ਅੱਗੇ ਨਾ ਸ਼ਾਮਾਂ ਪੈਂਦੀਆਂ ਹੁੰਦੀਆਂ ਸੀ ਤੇ ਇਸ ਟਾਈਮ ਬਾਹਰ ਨਿਕਲ ਕੇ ਬਹਿਣਾ, ਸਬਜੀ ਸੁਬਜੀ ਕੱਟਣੀ ਬਾਹਰ ਬਹਿ ਕੇ, ਤੇ ਬੜਾ ਵਧੀਆ ਲੱਗਦਾ ਹੁੰਦਾ ਸੀ। ਤੇ ਹੁਣ ਐਂ ਲੱਗਦਾ, ਹੁਣ ਮਤਲਬ ਅੱਜ ਕੱਲ੍ਹ ਉਹ ਚੀਜ਼ਾਂ ਬਹੁਤ ਬਹੁਤ ਕੀ ਖਤਮ ਹੀ ਹੋ ਚੁੱਕੀਆਂ ਹੁਣ ਤਾਂ, ਅੱਜ ਕੱਲ੍ਹ ਤਾਂ ਕਿਹੜਾ ਬੈਠਦਾ ਹੈ। ਤੇ ਚਲੋ ਜੀ, ਅੱਜ ਵਾਲਾ ਵਲੌਗ ਹੁਣ ਜ਼ਿਆਦਾ ਲੰਬਾ ਨਹੀਂ ਹੋਣਾ ਹੈਗਾ। ਆਪਾਂ ਹੁਣ ਮੈਨੂੰ ਇਹ ਨਹੀਂ ਸਮਝ ਆ ਰਹੀ ਵੀ ਮੈਂ ਅੱਜ ਤੁਹਾਨੂੰ ਕਵਾਂ ਕਿ ਨਾ ਕਵਾਂ ਕਿ ਤੁਹਾਨੂੰ ਆਪਾਂ ਅਗਲੇ ਵਲੌਗ ਦੇ ਵਿੱਚ ਮਿਲਾਂਗੇ। ਪਤਾ ਨਹੀਂ ਮਿਲਾਂਗੇ ਕਿ ਨਹੀਂ ਮਿਲਾਂਗੇ, ਟਾਈਮ ਦੱਸੂਗਾ। ਤੇ ਤਦ ਤੱਕ ਲਈ ਪਹਿਲਾਂ ਤਾਂ ਜਿਹੜੇ ਚੈਨਲ ਤੇ ਸਾਰੇ ਨਵੇਂ ਨੇ, ਉਹ ਕਰ ਲਓ ਚੈਨਲ ਨੂੰ ਸਬਸਕ੍ਰਾਈਬ, ਤੇ ਜੇ ਤੇ ਹਿੰਮਤ ਬਣੀ ਰਹੀ ਫਿਰ ਤਾਂ ਵੀਡੀਓ ਆਏਗੀ, ਤੇ ਜੇ ਨਹੀਂ, ਮਤਲਬ ਮੈਂ ਕੁਝ ਵੀ ਨਹੀਂ ਅਜੇ ਕਹਿ ਸਕਦੀ। ਤੇ ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ।